ਧਮਕੀਆਂ ਦੇਣ ਦੇ ਜੁਰਮ ਦੇ ਵਿੱਚ ਇਸ ਵਿਅਕਤੀ ਨੂੰ ਜਿਹੜਾ ਹੈ ਕਾਬੂ ਕਰ ਲਿੱਤਾ ਗਿਆ ਹੈਗਾ।
ਮੇਰੀ ਇਲੈਕਸ਼ਨ ਦੇ ਵਿੱਚ ਵੀ 5 ਲੱਖ ਰੁਪਏ ਮੰਗਿਆ ਨੇ। ਇਹ ਹੁਣ ਦਿੱਲੀ ਭੱਜਿਆ, ਇੱਥੋਂ ਬਰਾਦਰੀ ਚੋਂ ਕੱਢਿਆ ਆ, ਹੁਣ ਦਿੱਲੀ ਭੱਜ ਗਿਆ ਇਹ।
ਹੁਣ ਤੁਹਾਡੇ ਵੱਲੋਂ ਕੰਪਲੇਂਟ ਕੀ ਦਿੱਤੀ ਗਈ ਹੈ?
ਕੰਪਲੇਂਟ ਦਿੱਤੀ ਹੈ, ਬਲੈਕਮੇਲ ਕਰਦਾ, ਉਹਨਾਂ ਨੂੰ ਕਹਿੰਦਾ ਪੈਸੇ ਦਿਓ।
ਮੈਂ ਗੱਲ ਕਰਦਾ ਕਿ ਬਲੈਕਮੇਲਰ ਆ, ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਇਹ ਬਦਸਲੂਕੀ ਕਰਦਾ, ਫਿਰੌਤੀਆਂ ਮੰਗਣ ਵਾਲਾ।
ਤਿੰਨ ਪਰਚੇ ਪਹਿਲਾਂ ਨੇ ਤੇ ਬਲਾਤਕਾਰੀ ਦੇ। ਸ਼ਹਿਰ ਦੇ ਬਹੁਤ ਵੱਡੇ ਉਦਯੋਗਪਤੀ ਸੀ ਜਿਨ੍ਹਾਂ ਦੇ ਇਹਨਾਂ ਨੇ ਘਰ ਖਰਾਬ ਕਰਤੇ ਚਾਰ।
ਤਾਂ ਉਸ ਕੇਸ ਦੇ ਵਿੱਚ ਅਸੀਂ ਜਦੋਂ ਦੇਖਿਆ ਤਾਂ ਅਸੀਂ ਉਹਨਾਂ ਦੀ ਸਪੋਰਟ ਕੀਤੀ ਤੇ ਇਸ ਵਿਅਕਤੀ ਨੇ ਉਸ ਤੋਂ ਬਾਅਦ ਮੈਨੂੰ ਬਲੈਕਮੇਲ ਕਰਨਾ ਸ਼ੁਰੂ ਕਰਤਾ। ਕਿਸੇ ਸੰਸਥਾ ਦਾ ਜਾਲੀ ਲੈਟਰ ਪੈਡ ਬਣਾ ਕੇ, ਬੋਗਸ ਵਿਅਕਤੀ ਖੜਾ ਕਰਕੇ ਉਹਦੀਆਂ ਪੋਸਟਾਂ ਨੂੰ ਇਹ ਆਪ ਸ਼ੇਅਰ ਕਰਦਾ ਸੀ।
ਤੰਗ ਕੀ ਕਰ ਰਿਹਾ ਸੀਗਾ ਉਹਨਾਂ ਨੂੰ?
ਉਹਨਾਂ ਨੂੰ ਕਹਿੰਦਾ ਵੀ ਇਹਦਾ 5 ਲੱਖ ਦਾ ਪਤਾ ਨਹੀਂ ਕੀ। ਮੈਂ ਕਿਹਾ ਵੀ ਤੂੰ ਡਾਕੂਮੈਂਟ ਦੇ, ਮੈਂ ਤੈਨੂੰ 5 ਕਰੋੜ ਹੁਣੇ ਦਵਾਨਾ ਇੱਥੇ ਕੈਨੇਡਾ ਜੀ।
ਇਹ ਲੋਕਾਂ ਨੂੰ ਬਲੈਕਮੇਲ ਕਰਦਾ ਵਾ ਤੇ ਪੈਸੇ ਇਕੱਠੇ ਕਰਦਾ ਵਾ।
ਧਮਕੀਆਂ ਦੇਣ ਦੇ ਜੁਰਮ ਦੇ ਵਿੱਚ ਇਸ ਵਿਅਕਤੀ ਨੂੰ ਜਿਹੜਾ ਹੈ ਕਾਬੂ ਕਰ ਲਿੱਤਾ ਗਿਆ ਹੈਗਾ ਹੈ। ਬਹੁਤ ਬੜੇ ਉਦਯੋਗਪਤੀ ਹੈ ਜਿਨ੍ਹਾਂ ਨਹੀਂ ਨਹੀਂ, ਜਿਨ੍ਹਾਂ ਨੂੰ ਇਹਨਾਂ ਨੇ ਬੋਲਿਆ, ਮਾਮਲਾ ਕੀ ਸੀਗਾ ਇਹ?
ਕਿ ਉਦਯੋਗਪਤੀ ਹੈ ਇਹ? ਇਹ ਤਾਂ ਬਲੈਕਮੇਲਰ ਆ। ਹੁਣ ਇਲੈਕਸ਼ਨ ਆ ਗਈ, ਇਹਨੂੰ ਪਹਿਲਾਂ ਨਹੀਂ ਕੋਈ ਯਾਦ। ਇੱਕ ਬੰਦਾ ਇਹਨੇ ਖੜਾ ਆਪ, ਇਹਦੇ ਨੰਬਰ ਤੋਂ ਮੈਂ ਕੈਨੇਡਾ ਦੇ ਵਿੱਚ ਆਪ ਗਿਆ। ਮੈਨੂੰ ਵੀਰ ਜੀ ਕਹਿੰਦੇ ਵੀ ਇਹਨੇ ਆਹ ਪਾਇਆ ਵੀ 5 ਕਰੋੜ ਦਾ ਗਬਨ ਕਰ ਲਿਆ, ਵੀ ਇਹ ਬੰਦਾ ਲੱਭੋ ਕੌਣ ਆ ਕੈਨੇਡਾ।
ਵੀਰ ਜੀ ਕੌਣ, ਕਿਹਦਾ ਨਾਮ?
ਕੁਲਾਰ ਸਾਹਿਬ।
ਕੁਲਾਰ ਸਾਹਿਬ।
ਮੈਂ ਕੈਨੇਡਾ 'ਚ ਸੀਗਾ ਉਦੋਂ, ਮੈਂ ਉਹਨਾਂ ਨੂੰ ਲੱਭਿਆ, ਕੋਈ ਬੰਦਾ ਹੀ ਹੈ ਨਹੀਂ ਸੀਗਾ ਉੱਥੇ।
ਅੱਛਾ।
ਉੱਥੇ ਇਸ ਨਾਲ
ਇਹ ਤੰਗ ਕੀ ਕਰ ਰਿਹਾ ਸੀਗਾ ਉਹਨਾਂ ਨੂੰ?
ਉਹਨਾਂ ਨੂੰ ਕਹਿੰਦਾ ਵੀ ਇਹਦਾ 5 ਲੱਖ ਦਾ ਪਤਾ ਨਹੀਂ ਕੀ। ਮੈਂ ਕਿਹਾ ਵੀ ਤੂੰ ਡਾਕੂਮੈਂਟ ਦੇ, ਮੈਂ ਤੈਨੂੰ 5 ਕਰੋੜ ਹੁਣੇ ਦਵਾਨਾ ਇੱਥੇ ਕੈਨੇਡਾ ਜੀ।
ਅੱਛਾ।
ਕਹਿੰਦਾ ਮੈਂ ਕੈਲਗਰੀ ਆ। ਮੈਂ ਕਿਹਾ ਚੱਲ ਕੈਲਗਰੀ ਮੈਂ ਪਰਸੋਂ ਨੂੰ ਆ ਜਾਣਾ। ਕਹਿੰਦਾ ਮੈਂ ਪਰਸੋਂ ਨੂੰ ਚੱਲ ਜਾਣਾ। ਮੈਂ ਕਿਹਾ ਤੇਰਾ ਸਾਲਾ ਇੱਥੇ ਆ, ਮੈਂ ਉਹਨੂੰ ਕਹਿ ਦੇਣਾ ਤੂੰ ਅੱਜ ਹੀ ਉਹਨੂੰ ਮੈਨੂੰ ਐਡਰੈਸ ਭੇਜ, ਮੈਂ ਹੁਣੇ ਤੇਰੇ ਕੋਲ ਆਉਂਦਾ ਉਹ।
ਇਹ ਤਾਂ ਸਿੱਧੀ ਸਿੱਧੀ ਫਿਰ ਇੱਕ ਤਰ੍ਹਾਂ ਨਾਲ ਬਲੈਕਮੇਲਿੰਗ ਔਰ ਥ੍ਰੈਟਿੰਗ ਹੋ ਗਈ ਕਿ ਪੈਸੇ ਦਿਓ।
ਮੇਰੀ ਇਲੈਕਸ਼ਨ ਦੇ ਵਿੱਚ ਵੀ 5 ਲੱਖ ਰੁਪਏ ਮੰਗਿਆ ਨੇ। ਸਕੂਟਰੀ ਇਹਦੀ ਘਰ ਵਾਲਿਆਂ ਦਿੱਤੀ ਆ, ਪਤਾ ਨਹੀਂ ਕਿਉਂ ਦਿੱਤੀ ਆ ਉਹ, ਕਿਸੇ ਕਿਹੜੇ ਯਾਰ ਨੂੰ ਦਿੱਤੀ ਆ। ਉਹ ਸਕੂਟਰੀ ਦਿੱਤੀ ਆ, ਸਕੂਟਰੀ ਦੇ ਨਾਲ ਦੇਣ ਦਾ ਮੁੜ ਕੇ ਇਹਨੇ ਕਹਿੰਦਾ ਜੀ ਇਹ ਸਕੂਟਰ ਚੋਰੀ ਦੀ ਆ, ਇਹਦੀ ਘਰ ਵਾਲੀ ਨੇ ਦਿੱਤੀ ਆ, ਕਿਸੇ ਦੀ ਪੱਗ ਲੁਹਾਈ ਆ ਉਹਨੂੰ।
ਨਹੀਂ ਨਹੀਂ, ਮੈਨੂੰ ਇਹ ਦੱਸੋ ਉਹਦਾ ਨਾਮ ਕੀ ਹੈਗਾ? ਇੱਥੇ ਦਾ ਰਿਹਾਇਸ਼ੀ ਹੈ ਜਾਂ ਫਿਰ NRI?
ਹੁਣ ਤਾਂ ਦਿੱਲੀ ਭੱਜਿਆ ਆ। ਇਹ ਹੁਣ ਦਿੱਲੀ ਭੱਜਿਆ, ਇੱਥੋਂ ਬਰਾਦਰੀ ਚੋਂ ਕੱਢਿਆ ਆ, ਹੁਣ ਦਿੱਲੀ ਭੱਜ ਗਿਆ ਇਹ।
ਹੁਣ ਤੁਹਾਡੇ ਵੱਲੋਂ ਕੰਪਲੇਂਟ ਕੀ ਦਿੱਤੀ ਗਈ ਹੈ?
ਕੰਪਲੇਂਟ ਦਿੱਤੀ ਆ, ਬਲੈਕਮੇਲ ਕਰਦਾ, ਉਹਨਾਂ ਨੂੰ ਕਹਿੰਦਾ ਪੈਸੇ ਦਿਓ।
ਕਿਸ ਗੱਲ ਲਈ?
5 ਕਰੋੜ ਕਹਿੰਦਾ ਤੁਸੀਂ 5 ਕਰੋੜ ਰੁਪਏ ਪਤਾ ਨਹੀਂ ਕਿਹਦਾ ਮਾਰ ਲਿਆ, ਕੋਈ ਦੱਸੇ ਤਾਂ ਸਹੀ, ਬੰਦਾ ਲਿਆਵੇ ਕੋਈ ਇੱਥੇ ਇਨਕੁਆਇਰੀ। ਉਹਦਾ ਵੀ ਪਰਚਾ ਹੋਇਆ ਤੇ ਤਿੰਨ ਪਰਚੇ ਪਹਿਲਾਂ ਨੇ ਤੇ ਬਲਾਤਕਾਰੀ ਦੇ। ਸ਼ਹਿਰ ਦੇ ਬਹੁਤ ਵੱਡੇ ਉਦਯੋਗਪਤੀ ਸੀ ਜਿਨ੍ਹਾਂ ਦੇ ਇਹਨਾਂ ਨੇ ਘਰ ਖਰਾਬ ਕਰਤੇ ਚਾਰ।
ਜੀ, ਤੇ ਹੁਣ ਇਹ ਕੁਲਾਰ ਜੀ ਵੱਲੋਂ, ਕਿਹਦੇ ਵੱਲੋਂ ਪਰਚਾ ਦਰਜ ਹੋਇਆ ਹੈਗਾ?
ਹੁਣ ਕੁਲਾਰ ਸਾਹਿਬ ਵੱਲੋਂ ਹੋਇਆ, ਮੇਰਾ ਹਲੇ ਵਿੱਚ ਪੈਂਡਿੰਗ ਪਿਆ, ਮੈਂ ਬਾਹਰ ਚਲਾ ਗਿਆ ਸੀ, ਮੇਰੇ ਤੋਂ ਬਿਆਨ ਨਹੀਂ ਲਿਖਾ ਹੋਏ। ਮੈਂ ਵੀ ਆਪਣੀ ਕਲੈਕਸ਼ਨ ਦੇ ਵਿੱਚ।
ਤੇ ਇੱਥੇ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਗੁਰਮੀਤ ਸਿੰਘ ਕੁਲਾਰ ਬਹੁਤ ਬੜੇ ਇੰਡਸਟਰੀਲਿਸਟ ਨੇ, ਸਾਈਕਲ ਉਦਯੋਗ ਨਾਲ ਜੁੜੇ ਹੋਏ ਨੇ। ਔਰ ਸਭ ਤੋਂ ਬੜੀ ਗੱਲ ਕਿ ਕੱਲ ਜਿਹੜੇ ਨੇ ਇਲੈਕਸ਼ਨ ਹੋਣੇ ਨੇ ਪੂਰੀ ਇਸ ਆਰਗੇਨਾਈਜੇਸ਼ਨ ਦੇ। ਔਰ ਉਸ ਤੋਂ ਪਹਿਲਾਂ ਇੱਕ ਹੋਰ ਜਿਹੜਾ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ ਹੈਗਾ, ਜਿੱਥੇ ਗੁਰਮੀਤ ਸਿੰਘ ਕੁਲਾਰ ਨੂੰ ਇੱਕ ਵਿਅਕਤੀ ਵੱਲੋਂ ਜਿਹੜਾ ਹੈਗਾ ਧਮਕਾਇਆ ਜਾ ਰਿਹਾ ਸੀਗਾ ਔਰ ਆਰੋਪ ਲਗਾਏ ਜਾ ਰਹੇ ਨੇ ਗੁਰਮੀਤ ਸਿੰਘ ਕੁਲਾਰ ਵੱਲੋਂ ਕਿ ਉਹਨਾਂ ਨੂੰ ਜਿਹੜਾ ਹੈ ਪੈਸਿਆਂ ਦੇ ਲਈ ਇਸ ਸ਼ਖਸ ਵੱਲੋਂ ਬਲੈਕਮੇਲ ਕੀਤਾ ਜਾ ਰਿਹਾ ਸੀ। ਹਾਲਾਂਕਿ 6 ਨੰਬਰ ਥਾਣੇ ਦੇ ਵਿੱਚ ਮਾਮਲਾ ਜਿਹੜਾ ਦਰਜ ਕਰਵਾ ਦਿੱਤਾ ਗਿਆ ਹੈਗਾ ਔਰ ਪੁਲਿਸ ਜਿਹੜੀ ਹੈ ਉਸ ਵਿਅਕਤੀ ਨੂੰ ਹੁਣੇ ਜਿਹੜਾ ਉਹ ਇਨਕੁਆਇਰੀ ਦੇ ਲਈ ਜਾਂ ਕਹੀਏ ਕਿ ਉਸ ਨੂੰ ਅਰੈਸਟ ਕਰਕੇ ਲੈ ਕੇ ਗਈ ਹੈ। ਕੀ ਇਸ ਮਾਮਲੇ ਦੇ ਵਿੱਚ ਪੂਰਾ ਨਿਕਲ ਕੇ ਆਂਦਾ ਔਰ ਕੀ ਗੁਰਮੀਤ ਸਿੰਘ ਕੁਲਾਰ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ? ਗੁਰਮੀਤ ਸਿੰਘ ਕੁਲਾਰ ਹੋਣਾ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰ ਕਦੋਂ ਤੋਂ ਇਸ ਵਿਅਕਤੀ ਵੱਲੋਂ ਉਹਨਾਂ ਕੋਲੋਂ ਪੈਸਿਆਂ ਦੀ ਡਿਮਾਂਡ ਕੀਤੀ ਜਾ ਰਹੀ ਸੀ। ਸ਼ਹਿਰ ਦੇ ਇੱਕ ਬਹੁਤ ਬੜੇ ਉਦਯੋਗਪਤੀ ਨੂੰ ਇੱਕ ਸ਼ਖਸ ਵੱਲੋਂ ਜਿਹੜਾ ਹੈਗਾ ਨਾ ਸਿਰਫ ਬਲੈਕਮੇਲ ਕੀਤਾ ਜਾਂਦਾ ਹੈਗਾ, ਬਲਕਿ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਨੇ ਔਰ ਨਾਲ ਦੀ ਨਾਲ ਪਿਛਲੇ ਕਈ ਮਹੀਨਿਆਂ ਤੋਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈਗਾ। ਔਰ ਕਾਰਨ ਹੈ ਕਿ ਇੱਕ ਬੋਗਸ ਵਿਅਕਤੀ ਔਰ ਬੋਗਸ ਵਿਅਕਤੀ ਦੇ ਨਾਮ ਦਾ ਇਸਤੇਮਾਲ ਕਰਦੇ ਹੋਏ ਇੱਕ ਬੜੇ ਉਦਯੋਗਪਤੀ ਦੀ ਛਵੀ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਨਾਮ ਹੈ ਗੁਰਮੀਤ ਸਿੰਘ ਕੁਲਾਰ। ਸਰ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਸਰ, ਨਾ ਕੋਈ ਬੰਦਾ ਮੌਜੂਦ ਸੀਗਾ, ਨਾ ਹੀ ਕੋਈ ਇਦਾਂ ਦੀ ਸੰਸਥਾ ਮੌਜੂਦ ਸੀ, ਫਿਰ ਇਹ ਪੈਸਿਆਂ ਦਾ ਰੌਲਾ ਕਿੱਦਾਂ ਆਇਆ ਔਰ ਤੁਹਾਨੂੰ ਕਿਉਂ ਟਾਰਗੇਟ ਕੀਤਾ ਗਿਆ?
ਐਕਚੁਅਲੀ ਜਦੋਂ ਇਹ ਰੇਪ ਦੇ ਕੇਸ ਦੇ ਵਿੱਚ ਜੇਲ੍ਹ ਗਿਆ ਤੇ ਉਹ ਦੋ ਪਰਿਵਾਰਾਂ ਦੇ ਨਾਲ ਇਹਨੇ ਖਿਲਵਾੜ ਕੀਤਾ, ਪਰਫੈਕਟ ਫੈਮਿਲੀ ਨਾਲ ਔਰ ਮੱਘਰ ਸਿੰਘ ਐਂਡ ਸੰਸ ਨਾਲ। ਤਾਂ ਉਸ ਕੇਸ ਦੇ ਵਿੱਚ ਅਸੀਂ ਜਦੋਂ ਦੇਖਿਆ ਤਾਂ ਅਸੀਂ ਉਹਨਾਂ ਦੀ ਸਪੋਰਟ ਕੀਤੀ ਤੇ ਇਸ ਵਿਅਕਤੀ ਨੇ ਉਸ ਤੋਂ ਬਾਅਦ ਮੈਨੂੰ ਬਲੈਕਮੇਲ ਕਰਨਾ ਸ਼ੁਰੂ ਕਰਤਾ। ਬਲੈਕਮੇਲ ਦੇ ਨਾਲ, ਜਦ ਕਿ ਕ੍ਰਿਮੀਨਲ ਮਾਈਂਡਡ ਸੀਗਾ, ਇਸ ਤੋਂ ਪਹਿਲਾਂ ਇਹਦੇ ਸਿਰਸੇ FIR ਦਰਜ ਹੋਈ ਹੋਈ ਆ ਐਕਸਟੋਰਸ਼ਨ ਦੇ ਕੇਸ ਦੇ ਵਿੱਚ, 1 ਕਰੋੜ ਦੀ ਫਿਰੌਤੀ ਇਹਨੇ ਕਿਸੇ ਤੋਂ ਮੰਗੀ। ਉਸ ਤੋਂ ਬਾਅਦ ਫਿਰ ਇਹਦੇ ਤੇ 376 ਦਾ ਰੇਪ ਦਾ ਮਾਮਲਾ ਇਹਦੇ ਤੇ ਦਰਜ ਆ। ਉਸ ਤੋਂ ਬਾਅਦ ਫਿਰ ਇਹਦੇ ਤੇ 295, 354 ਲੁਧਿਆਣੇ ਦੇ ਵਿੱਚ, ਮਤਲਬ ਕ੍ਰਿਮੀਨਲ ਮਾਈਂਡਡ ਇਹ ਵਿਅਕਤੀ ਸੀ ਸੈਂਡੀ ਮਠਾੜੂ। ਤੇ ਮੈਨੂੰ ਵੀ ਪਿਛਲੇ ਲੰਬੇ ਸਮੇਂ ਤੋਂ ਇਹ ਬਹੁਤ ਐਕਸਟੋਰਸ਼ਨ ਕਰ ਰਿਹਾ ਸੀ, ਮੇਰੀ ਛਵੀ ਨੂੰ ਖਰਾਬ ਕਰ ਰਿਹਾ ਸੀ। ਹੁਣ 3 ਦਿਨ ਤੋਂ ਇਹ ਫੇਰ ਲੱਗਿਆ ਹੋਇਆ ਸੀ, ਕਿਉਂਕਿ ਸਾਡੇ ਯੂਨਾਈਟਿਡ ਸਾਈਕਲ ਪਾਰਟਸ ਦੇ ਇਲੈਕਸ਼ਨ ਆ, ਇਹ ਵਾਇਰਲ ਫੋਟੋਗ੍ਰਾਫਸ ਝੂਠੀਆਂ, ਝੂਠੇ ਲੈਟਰ ਪੈਡ ਯੂਜ਼ ਕਰਕੇ ਇਹ ਮੈਨੂੰ ਬਦਨਾਮ ਕਰ ਰਿਹਾ ਸੀਗਾ। ਤੇ ਪੁਲਿਸ ਨੇ ਇਸ ਦੇ ਅਗੇਂਸਟ ਜਿਹੜੀ ਕਾਰਵਾਈ ਕੀਤੀ ਆ ਤੇ ਇਹਦੇ ਅਗੇਂਸਟ ਅੱਜ ਪੁਲਿਸ ਨੇ ਇਹਦੇ ਤੇ FIR ਦਰਜ ਕਰਕੇ ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਇਹ ਜਿਹੇ ਜਿਹੜੇ ਗਲਤ ਬੀਜ ਅਨਸਰ ਆ, ਇਹਨਾਂ ਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਤਾਂ ਕਿ ਦੁਬਾਰਾ ਤੋਂ ਮੂੰਹ ਨਾ ਚੱਕ ਸਕਣ, ਜਿਹੜਾ ਕਿ ਇਹ ਕਿਸੇ ਦਾ ਵੀ ਛਵੀ ਖਰਾਬ ਕਰ ਰਹੇ ਆ।
ਕੁਲਾਰ ਸਾਹਿਬ, ਛਵੀ ਤਾਂ ਸਹੀ ਔਰ ਜੋ ਰਿਪੋਰਟ ਦੇ ਵਿੱਚ ਹੈਗਾ ਹੈ ਕਿ ਤੁਹਾਨੂੰ ਜਾਨ ਤੋਂ ਮਾਰਨ ਦੀਆਂ ਕੀ ਬਾਰੇ ਨੇ ਧਮਕੀਆਂ?
ਹਾਂ, ਇਹਨੇ ਮੈਨੂੰ ਦੋ ਵਾਰ ਇਹਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਕਿ ਅਸੀਂ ਜਾਂ ਤਾਂ ਸਾਨੂੰ ਪੈਸੇ ਦੇ ਦੇ 2.5 ਕਰੋੜ ਰੁਪਇਆ, ਨਹੀਂ ਤਾਂ ਅਸੀਂ ਤੈਨੂੰ ਗੋਲੀ ਨਾਲ ਉਡਾ ਦੇਵਾਂਗੇ। ਮੈਂ ਕੁਛ ਦੇਰ ਤੋਂ ਗੱਲ ਨਹੀਂ ਕੀਤੀ, ਪਰ ਫਿਰ ਵੀ ਮੈਂ ਉਹ ਨੰਬਰ ਪੁਲਿਸ ਨੂੰ ਦਿੱਤਾ, ਪਰ ਉਹ ਨੰਬਰ ਵੀ ਬੋਗਸ ਸੀ, ਟਰੇਸ ਨਹੀਂ ਹੋਇਆ। ਸੋ ਇਹਦੀ ਇੱਕੋ ਹੀ ਸੋਚ, ਗੰਦੀ ਸੋਚ ਦਾ ਇਹ ਜਿਹੜਾ ਵਿਅਕਤੀ ਆ, ਮੈਂ ਗੱਲ ਕਰਦਾ ਕਿ ਬਲੈਕਮੇਲਰ ਆ, ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਇਹ ਬਦਸਲੂਕੀ ਕਰਦਾ, ਫਿਰੌਤੀਆਂ ਮੰਗਣ ਵਾਲਾ। ਸਰ, ਇਹਦੇ ਤੇ 4 ਪਰਚੇ ਆਲਰੇਡੀ ਦਰਜ ਆ ਤੇ ਕ੍ਰਿਮੀਨਲ ਬੈਕਗ੍ਰਾਉਂਡ ਆ। ਤੋ ਅਸੀਂ ਤਾਂ ਇੱਕੋ ਹੀ ਗੱਲ ਕਰਦੇ ਹਾਂ ਕਿ ਇਹ ਜੇ ਅਨਸਰਾਂ ਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਆ। ਤੇ ਮੈਂ ਗੱਲ ਕਰਦਾ ਕਿ ਈਵਨ ਕਿ ਗਲਤ ਲੈਟਰ ਪੈਡ ਬਣਾ ਕੇ ਬਦਨਾਮ ਮੈਨੂੰ ਕਰ ਰਿਹਾ ਕਿ ਮੈਂ ਜਿਹੜਾ ਆਪਣੇ ਆਪ ਨੂੰ ਇਹ ਸੱਚਾ ਦੁੱਧ ਧੋਤਾ ਸਾਬਤ ਕਰ ਰਿਹਾ, ਪਰ ਜਦੋਂ ਉਹ ਚੀਜ਼ ਆਈ ਤਾਂ ਓਰੀਜਨਲ ਸਾਹਮਣੇ ਆਈ ਤੇ ਉੱਥੋਂ ਆ ਗਿਆ ਕਿ ਸਾਡਾ ਲੈਟਰ ਪੈਡ ਵੀ ਚੋਰੀ ਕੀਤਾ ਗਿਆ, ਜਿਸ ਸੰਸਥਾ ਦਾ ਕੁਲਦੀਪ ਸਿੰਘ ਬਿਰਦੀ ਨਾਮ ਦਾ ਵਿਅਕਤੀ ਬੋਗਸ ਖੜਾ ਕਰ ਲਿਆ ਗਿਆ। ਤਾਂ ਮੈਂ ਇਹ ਗੱਲ ਕਰਦਾ ਕਿ ਇਹ ਮੇਰੀ ਛਵੀ ਨੂੰ ਖਰਾਬ ਕਰ ਰਿਹਾ ਤੇ ਇਹ
ਪਾਰਟਿਕੂਲਰ ਇਹੀ ਸਮਾਂ ਕਿਉਂ ਚੁਣਿਆ ਗਿਆ? ਇਲੈਕਸ਼ਨ ਹੈ, ਕੱਲ ਇਲੈਕਸ਼ਨ ਹੈ।
ਹਾਂ, ਉਸ ਕਰਕੇ ਕਿ ਮੈਂ ਗੁਰਮੀਤ ਸਿੰਘ ਕੁਲਾਰ ਨੂੰ ਬਦਨਾਮ ਕਰਾਂ, ਉਸ ਸਮੇਂ ਨੂੰ ਚੁਣਿਆ ਗਿਆ। ਜਦੋਂ ਜਦੋਂ ਇਲੈਕਸ਼ਨ ਆਉਂਦੇ ਆ ਉਦੋਂ ਉਦੋਂ ਇਹ ਬਲੈਕਮੇਲ ਕਰਦਾ, ਪੈਸੇ ਮੰਗਣ ਵਾਸਤੇ ਐਕਸਟੋਰਸ਼ਨ ਕਰਦਾ।
ਜੀ ਅੱਛਾ, ਇਹ ਹੁਣ ਤੁਸੀਂ ਕੰਪਲੇਂਟ ਕੀਤੀ ਹੈ ਔਰ ਖੁਦ ਸੀਪੀ ਸਾਹਿਬ ਨੂੰ ਨਾ ਦਿੱਤੀ ਹੈਗੀ ਹੈ, ਕੀ ਲੱਗਦਾ ਹੈ ਕਿ ਪ੍ਰੋਪਰ ਧਾਰਾਵਾਂ 'ਚ ਜਿਹੜਾ ਹੈਗਾ ਕੇਸ ਦਰਜ ਹੋਇਆ ਜਾਂ ਹਲੇ ਵੀ ਕਮੀ ਕਿਤੇ?
ਸੋ ਮੈਂ ਦੇਖੋ, ਇਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ। ਜਿਹੜਾ ਬੰਦਾ ਆਲਰੇਡੀ 376 ਦੇ ਪਰਚੇ 'ਚ ਰੇਪ ਦੇ ਮਾਮਲੇ 'ਚ ਜੇਲ੍ਹ ਕੱਟ ਕੇ ਆਇਆ, ਇਹਨੂੰ ਸਜ਼ਾ ਮਿਲੀ ਆ, ਇਹ ਜਿਹੇ ਵਿਅਕਤੀ ਨੂੰ ਕਿਸੇ ਕੀਮਤ ਤੇ ਨਹੀਂ ਬਖਸ਼ਣਾ ਚਾਹੀਦਾ।
ਜੀ, ਬਹੁਤ ਬਹੁਤ ਧੰਨਵਾਦ ਕੁਲਾਰ ਸਾਹਿਬ। ਤਾਂ ਗੁਰਮੀਤ ਸਿੰਘ ਕੁਲਾਰ ਜਿਨ੍ਹਾਂ ਨੇ ਸਾਫ਼ ਕੀਤਾ ਹੈਗਾ ਹੈ ਕਿ ਇਹ ਜਿਹੜਾ ਸ਼ਖਸ ਹੈਗਾ ਹੈ, ਇਹਦੇ ਉੱਤੇ ਸੈਂਡੀ ਮਠਾੜੂ, ਉਹਦੇ ਉੱਤੇ ਪਹਿਲਾਂ ਤੋਂ ਹੀ ਕਈ ਸੰਗੀਨ ਮਾਮਲੇ ਦਰਜ ਨੇ ਔਰ ਉਮੀਦ ਇਹ ਕੀਤੀ ਜਾ ਰਹੀ ਹੈ ਕਿ ਪੁਲਿਸ ਜਿਹੜਾ ਹੈਗਾ ਇਸ ਮਾਮਲੇ ਦੇ ਵਿੱਚ ਸਖਤ ਐਕਸ਼ਨ ਲਏਗੀ।
ਨਵੀਨ ਜੀ, ਕੀ ਕਹੋਗੇ? ਗੱਲ ਸੁਣਿਓ। ਵਿੱਚ FIR ਦਰਜ ਹੋਈ ਹੋਈ ਹੈ 397 2020 ਦੇ ਵਿੱਚ, ਔਰ ਸਰਾਭਾ ਨਗਰ ਥਾਣੇ ਦੇ ਵਿੱਚ 384 ਤੇ 376 ਰੇਪ ਦੇ ਮਾਮਲੇ ਦੇ ਵਿੱਚ ਸਰਾਭਾ ਨਗਰ ਥਾਣੇ 2022 ਦੇ ਵਿੱਚ FIR number 39 2024 ਦੇ ਵਿੱਚ 354 295 ਇਹ ਜਿਹੜੀ ਕਿ ਡਿਵੀਜ਼ਨ ਨੰਬਰ 6 ਦੇ ਵਿੱਚ ਆਲਰੇਡੀ ਇਹ ਦਰਜ ਆ। ਇਹ ਇੱਕ ਸਰਬਪ੍ਰੀਤ ਸਿੰਘ ਸੈਂਡੀ ਮਠਾੜੂ ਨਾਂ ਦਾ ਜਿਹੜਾ ਵਿਅਕਤੀ ਹੈ, ਜਿਹੜਾ ਕਿ ਐਕਸਟੋਰਸ਼ਨ ਕਰਦਾ, ਹੈਬਿਚੁਅਲ ਅਫੈਂਡਰ ਆ ਔਰ ਕ੍ਰਿਮੀਨਲ ਮਾਈਂਡਡ ਆ, ਮਾਸਟਰ ਇਨ ਸਾਈਬਰ ਕ੍ਰਾਈਮ ਆ, ਇਹ ਬੜਾ ਮਾਸਟਰ ਆਪਣੇ ਆਪ ਨੂੰ ਸਮਝਦਾ ਔਰ ਸਭ ਤੋਂ ਵੱਡੀ ਗੱਲ ਰੇਪਿਸਟ ਆ। ਔਰ ਇਹ ਜੇਲ੍ਹ ਦੇ ਵਿੱਚ 1 ਸਾਲ ਰਹਿ ਕੇ ਆਇਆ ਵਾ, ਬਲੈਕਮੇਲਰ ਆ, ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਬਦਸਲੂਕੀ ਕਰਦਾ ਔਰ ਫਿਰੌਤੀਆਂ ਮੰਗਣ ਵਾਲਾ, ਐਕਸਟੋਰਸ਼ਨ ਕਰਦਾ। ਮੈਨੂੰ ਵੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਐਕਸਟੋਰਸ਼ਨ ਦੇ ਵਿੱਚ ਮੈਨੂੰ ਤੰਗ ਕਰ ਰਿਹਾ ਸੀ। ਕਦੇ ਕਿਸੇ ਸੰਸਥਾ ਦਾ ਜਾਲੀ ਲੈਟਰ ਪੈਡ ਬਣਾ ਕੇ ਬੋਗਸ ਵਿਅਕਤੀ ਖੜਾ ਕਰਕੇ ਉਹਦੀਆਂ ਪੋਸਟਾਂ ਨੂੰ ਇਹ ਆਪ ਸ਼ੇਅਰ ਕਰਦਾ ਸੀ। ਜਿਹੜੀਆਂ ਪੋਸਟਾਂ ਸੀਗੀਆਂ, ਜਦੋਂ ਪਤਾ ਕੀਤਾ ਕਿ ਰਾਮਗੜੀਆ ਕੌਂਸਲ UK ਦਾ ਇਹਨੇ ਇੱਕ ਲੈਟਰ ਪੈਡ ਦੇ ਉੱਤੇ ਸਾਰੇ ਗਰੁੱਪਾਂ ਦੇ ਵਿੱਚ ਸਾਂਝ ਕਰਦਾ ਕਿ ਮੈਂ ਲੋਕਾਂ ਨਾਲ ਠੱਗੀ ਮਾਰੀ ਆ। ਕੁਲਦੀਪ ਸਿੰਘ ਬਿਰਦੀ ਨਾਮ ਦਾ ਵਿਅਕਤੀ ਖੜਾ ਕਰਦਾ, ਜਦ ਕਿ ਕੁਲਦੀਪ ਸਿੰਘ ਬਿਰਦੀ ਨਾਮ ਦਾ ਕੋਈ ਵਿਅਕਤੀ ਹੈ ਹੀ ਨਹੀਂ ਸੀ। ਤੁਸੀਂ ਦੇਖੋ, ਇਹ ਪੋਸਟਾਂ ਸ਼ੇਅਰ ਕਰਦਾ ਆਪਣੀ ਫੇਸਬੁੱਕ ਤੇ ਮੇਰੀ ਤੇ ਮੇਰੇ ਭਰਾ ਦੀ ਫੋਟੋ ਲਾ ਕੇ, ਆ ਤੁਹਾਡੇ ਸਾਹਮਣੇ ਆ। ਔਰ ਇਹ ਵਿਅਕਤੀ ਸਾਡੇ ਹੁਣ ਯੂਨਾਈਟਿਡ ਸਾਈਕਲ ਪਾਰਟਸ ਦੇ ਇਲੈਕਸ਼ਨ ਚੱਲ ਰਹੇ ਆ, 3 ਦਿਨ ਤੋਂ ਇਹ ਲੱਗਿਆ ਹੋਇਆ ਐਕਸਟੋਰਸ਼ਨ ਕਰ ਰਿਹਾ ਵਾ। ਔਰ ਉਹਨੇ ਪਿਛਲੇ ਸਮੇਂ ਦੇ ਵਿੱਚ ਮੈਨੂੰ ਕਿਹਾ ਕਿ ਜਿਹੜਾ ਬਿਰਦੀ ਸਾਹਿਬ ਵਾਲਾ 1 ਕਰੋੜ ਰੁਪਈਆ ਮੇਰੇ ਨਾਲ 2.5 ਕਰੋੜ 'ਚ ਸੈਟਲ ਕਰ ਲਓ। ਮੈਨੂੰ ਧਮਕੀਆਂ ਦਿੱਤੀਆਂ ਕਿ ਨਹੀਂ ਤਾਂ ਗੋਲੀਆਂ ਨਾਲ ਉਡਾ ਦੇਵਾਂਗੇ। ਮੈਂ ਉਹਦੀ ਕੰਪਲੇਂਟ ਵੀ ਕੀਤੀ, ਪਰ ਮੈਂ ਗੱਲ ਕਰਦਾ ਕਿ ਇਹਦਾ ਕੀ ਇੰਟਰਸਟ ਆ। ਬਿਰਦੀ ਸਾਹਿਬ ਨਾਮ ਦਾ ਬੰਦਾ ਹੀ ਕੋਈ ਐਗਜ਼ਿਸਟ ਨਹੀਂ ਕਰਦਾ ਤੇ ਉੱਥੋਂ ਲੰਡਨ ਤੋਂ ਯੂਕੇ ਦੀ ਜਿਹੜੀ ਸਭ ਤੋਂ ਵੱਡੀ ਸੰਸਥਾ ਰਾਮਗੜ੍ਹੀਆ ਐਜੂਕੇਸ਼ਨ ਕੌਂਸਲ ਯੂਕੇ, ਉਹਨਾਂ ਨੇ ਆਪਣੇ ਲੈਟਰ ਪੈਡ ਦੇ ਉੱਤੇ ਲਿਖ ਕੇ ਦਿੱਤਾ ਕਿ ਕੁਲਦੀਪ ਸਿੰਘ ਬਿਰਦੀ ਨਾਮ ਦਾ ਕੋਈ ਬੰਦਾ ਐਗਜ਼ਿਸਟ ਹੀ ਨਹੀਂ ਕਰਦਾ ਨਾ ਸਾਡੇ ਇੱਥੇ। ਤੇ ਅੱਜ 3 ਦਿਨ ਤੋਂ ਕੁਲਦੀਪ ਸਿੰਘ ਬਿਰਦੀ ਨੂੰ ਫੇਰ ਕੱਢ ਲਿਆ ਆ। ਇਹ ਮੇਰੀ ਫੇਸਬੁੱਕ ਦੇ ਉੱਤੇ ਪੋਸਟਾਂ ਪਾਉਂਦਾ ਔਰ 3 ਦਿਨ ਤੋਂ ਇਹਨੂੰ ਕੋਈ ਕੰਮ ਨਹੀਂ। ਕੱਲ ਵੀ ਕਹਿ ਰਿਹਾ ਮੈਂ ਪ੍ਰੈਸ ਕਾਨਫਰੰਸ ਕਰਨੀ ਆ ਕਿ ਬਹੁਤ ਵੱਡੀ ਠੱਗੀ ਵੱਜੀ ਆ। ਜਿਹਦੇ ਨਾਲ ਠੱਗੀ ਵੱਜੀ ਆ ਉਹ ਬੰਦਾ ਤਾਂ ਪੇਸ਼ ਕਰੋ, ਉਹ ਬੰਦਾ ਹੀ ਨਹੀਂ ਹੈਗਾ, ਉਹ ਮੋਬਾਈਲ ਨੰਬਰ ਹੀ ਨਹੀਂ ਹੈਗਾ। ਸੋ ਅੱਜ ਮੈਂ Ludhiana ਪੁਲਿਸ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਕ੍ਰਿਮੀਨਲ ਦੇ ਅਗੇਂਸਟ FIR ਦਰਜ ਕਰਕੇ 308, 336, 340, 61, 351, 66, 67 ਲਾ ਕੇ ਇਹਦੇ ਉੱਤੇ ਜਿਹੜੀ ਕਾਰਵਾਈ ਕੀਤੀ ਆ ਔਰ ਮੈਨੂੰ ਜਸਟਿਸ ਮਿਲਿਆ ਵਾ। ਭਾਵੇਂ ਕਿ ਇਹਦੇ ਪਿੱਛੇ ਕਈ ਕਨਸਪੀਰੇਸੀ ਆ ਕਿ ਇਹਨੇ ਕੌਣ ਇਹਨੂੰ ਇਸ ਚੀਜ਼ ਲਈ ਫੀਡ ਕਰ ਰਿਹਾ ਵਾ ਔਰ ਇਹ ਕਿਸ ਤਰ੍ਹਾਂ ਕ੍ਰਿਮੀਨਲ ਮਾਈਂਡਡ ਹੋ ਕੇ ਮੈਨੂੰ ਐਕਸਟੋਰਸ਼ਨ, ਮੈਨੂੰ ਤੇ ਮੇਰੇ ਛੋਟੇ ਵੀਰ ਨੂੰ ਐਕਸਟੋਰਸ਼ਨ ਕਰ ਰਿਹਾ ਵਾ। ਹੱਦ ਲਾਈ ਪਈ ਸੀ ਇਹਨੇ ਤਕਰੀਬਨ ਪਿਛਲੇ 7 ਮਹੀਨੇ ਤੋਂ ਔਰ ਮੈਨੂੰ 14 ਜਨਵਰੀ ਨੂੰ ਸਵੇਰੇ ਮਾਰਨਿੰਗ ਫੋਨ ਆਉਂਦਾ ਵਾ ਕਿ ਗੋਲੀਆਂ ਨਾਲ ਉਡਾ ਦੇਵਾਂਗੇ।
ਸਰ, ਵਿਦੇਸ਼ੀ ਨੰਬਰ ਤੋਂ ਫੋਨ ਆਇਆ ਸੀ ਜਾਂ ਲੋਕਲ?
ਹਾਂ, ਵਿਦੇਸ਼ੀ ਨੰਬਰ ਤੋਂ ਔਰ ਪ੍ਰਾਈਵੇਟ ਨੰਬਰ ਤੋਂ। ਉਹ ਨੰਬਰ ਵੀ ਸਾਰੇ ਉਸ ਵੇਲੇ DDR ਲਿਖਾ ਕੇ ਦੇ ਦਿੱਤੇ ਸੀਗੇ ਕਿ ਇਸ ਨੰਬਰਾਂ ਨੂੰ ਟਰੇਸ ਕੀਤਾ ਜਾਵੇ, ਪਰ ਉਹ ਨੰਬਰ ਵੀ ਐਗਜ਼ਿਸਟ ਨਹੀਂ ਕਰਦੇ।
ਅੱਛਾ ਸਰ, ਕਿੰਨੀ ਫਿਰੌਤੀ ਮੰਗੀ ਗਈ ਸੀ ਤੁਹਾਡੇ ਕੋਲ?
ਦੇਖੋ, ਮੇਰੇ ਕੋਲ ਪਹਿਲਾਂ 1 ਕਰੋੜ ਦੀ ਮੰਗੀ, ਫਿਰ 2.5 ਕਰੋੜ ਦੀ ਮੰਗੀ ਤੇ ਮੈਂ ਕਿਹਾ ਸੀ ਕੋਈ ਗੱਲ ਨਹੀਂ, ਮੈਂ ਜਿਹੜੀ ਉਹਦੀ ਕੰਪਲੇਂਟ ਵੀ ਕੀਤੀ। ਪਰ ਮੈਂ ਗੱਲ ਕਰਦਾ ਵਾ ਕਿ ਇਸ ਵਿਅਕਤੀ ਦਾ ਸਿਵਾਏ ਐਕਸਟੋਰਸ਼ਨ ਕਰਨ ਤੋਂ ਹੋਰ ਕੋਈ ਕੰਮ ਨਹੀਂ। ਇਹ ਲੋਕਾਂ ਨੂੰ ਬਲੈਕਮੇਲ ਕਰਦਾ ਵਾ ਤੇ ਪੈਸੇ ਇਕੱਠੇ ਕਰਦਾ ਵਾ।
ਸਰ, ਤੁਹਾਨੂੰ ਟਾਰਗੇਟ ਕਰਨ ਦਾ ਮਕਸਦ ਕੀ?
ਮੈਨੂੰ ਬਦਨਾਮ ਕਰਨਾ, ਇਹਦਾ ਹੋਰ ਕੁਝ ਨਹੀਂ। ਤੁਸੀਂ ਦੇਖੋ, ਇਹਦੇ ਵਿੱਚ ਵੀ ਇਹ ਹਰ ਜਗ੍ਹਾ ਫਿੱਕੋ ਅਕਾਲੀ ਦਲ ਆ ਲਓ।
ਹਾਂਜੀ ਹਾਂਜੀ।
ਤੁਸੀਂ ਇਸ ਵਿਅਕਤੀ ਦਾ ਰਿਕਾਰਡ ਦੇਖੋ ਪਿਛਲਾ, ਮੈਂ ਤੁਹਾਨੂੰ ਦੱਸ ਰਿਹਾ ਵਾ ਕਿ ਇਹਦੇ ਉੱਤੇ ਰੇਪ ਦਾ, ਰੇਪਿਸਟ ਆ ਇਹ, ਰੇਪ ਦਾ ਪਰਚਾ ਦਰਜ ਹੋਇਆ ਔਰ ਇਹ 1 ਸਾਲ ਜੇਲ੍ਹ ਰਹਿ ਕੇ ਆਇਆ।
ਇਹ ਬੰਦਾ ਲੁਧਿਆਣੇ ਦਾ ਹੀ ਹੈ?
ਇਹ ਬੰਦਾ ਲੁਧਿਆਣੇ ਦਾ ਹੀ ਹੈ ਜੀ। ਇਹ ਸਰਬਪ੍ਰੀਤ ਸਿੰਘ ਸੈਂਡੀ ਮਠਾੜੂ ਇਸ ਇਲਾਕੇ ਦਾ ਹੀ ਵਿਅਕਤੀ ਆ। ਇਹਨੂੰ ਸਿਵਾਏ ਬਲੈਕਮੇਲ ਕਰਨ ਤੋਂ ਹੋਰ ਕੋਈ ਕੰਮ ਨਹੀਂ ਹੈਗਾ।
ਸਰ, ਕਿਸ ਤਰ੍ਹਾਂ ਦੀ ਮੰਗ ਕਰਦੇ ਹੋ, ਕਿਉਂਕਿ ਪੁਲਿਸ ਵੱਲੋਂ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਵਾ, ਹੁਣ ਕਿਸ ਤਰ੍ਹਾਂ ਦੀ ਕਾਰਵਾਈ?
ਸਰ, ਮੈਂ ਤਾਂ ਦੇਖੋ ਪੁਲਿਸ ਕੋਲੋਂ ਮਾਮਲੇ ਦੀ ਇੱਕੋ ਹੀ ਕਰਦਾ ਕਿ ਸਭ ਤੋਂ ਪਹਿਲਾਂ ਕੁਲਦੀਪ ਸਿੰਘ ਬਿਰਦੀ ਨਾਂ ਦਾ ਵਿਅਕਤੀ, ਕਿਉਂਕਿ ਉਹ ਸਾਡੇ ਸੰਪਰਕ 'ਚ ਤਾਂ ਹੈ ਨਹੀਂ, ਇਹਦੇ ਸੰਪਰਕ 'ਚ ਹੈਗਾ, ਕਿਉਂਕਿ ਇਹੀ ਪੋਸਟ ਕੁਲਦੀਪ ਸਿੰਘ ਬਿਰਦੀ ਦੀ ਪੋਸਟ ਪਾ ਰਿਹਾ ਨਾ। ਅਕਸਰ ਜੇ ਕੁਲਦੀਪ ਸਿੰਘ ਬਿਰਦੀ ਇਹਨੂੰ ਅਪਰੋਚ ਕਰਦਾ ਹੋਊਗਾ ਤਦ ਹੀ ਇਹ ਗੱਲ ਆ, ਲੇਕਿਨ ਪਿਛਲੇ 2 ਸਾਲ ਤੋਂ ਕੁਲਦੀਪ ਸਿੰਘ ਬਿਰਦੀ ਤਾਂ ਲੱਭਿਆ ਨਹੀਂ। ਹੋਰ ਗੱਲ ਸੁਣ ਲਓ ਕਿ ਮੇਰੇ ਵੀਰ ਸਾਹਿਬ ਸੋਹਣ ਸਿੰਘ ਜੀ ਗੋਗਾ, ਜਦੋਂ ਪਤਾ ਲੱਗਿਆ ਕਿ ਕੁਲਦੀਪ ਸਿੰਘ ਬਿਰਦੀ ਕੈਨੇਡਾ ਗਏ ਹੋਏ ਆ, ਮੈਂ ਵੀਰ ਜੀ ਨੂੰ ਫੋਨ ਕੀਤਾ ਕਿ ਲੱਭੋ ਕੁਲਦੀਪ ਸਿੰਘ ਬਿਰਦੀ। ਉਹ ਜਿਹੜਾ ਨੰਬਰ ਸੀ ਦਿੱਤਾ ਤੇ ਉਹਨਾਂ ਨੂੰ ਫੋਨ ਕਰਕੇ ਕਹਿੰਦਾ ਕਿ ਤੁਸੀਂ ਕਿਉਂ ਇਸ ਚੱਕਰ ਦੇ ਵਿੱਚ ਆਉਂਦੇ ਹੋ?
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ ਥੋੜ੍ਹੀ ਗੱਲ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਤੁਹਾਨੂੰ ਮਿਲਣਾ ਚਾਹੁੰਦਾ ਬਿਰਦੀ ਸਾਹਿਬ, ਵੀ ਮੈਂ ਇੱਥੇ ਕੈਨੇਡਾ 'ਚ ਹੀ ਹਾਂ, ਤੁਸੀਂ ਕਿੱਥੇ ਹੋ? ਕਹਿੰਦਾ ਮੈਂ ਕੈਲਗਰੀ ਹਾਂ। ਮੈਂ ਕਿਹਾ ਮੈਂ ਟੋਰਾਂਟੋ ਹਾਂ, ਮੈਂ ਪਰਸੋਂ ਨੂੰ ਕੈਲਗਰੀ ਆ ਰਿਹਾ, ਤੁਹਾਨੂੰ ਮਿਲਣਾ ਮੈਂ। ਮੈਂ ਕਿਹਾ ਤੁਹਾਡਾ ਜਿਹੜਾ ਲੈਣ ਦੇਣਾ ਮੈਂ ਖਤਮ ਕਰਾਉਣਾ। ਕੁਲਾਰ ਸਾਹਿਬ ਨੇ ਮੈਨੂੰ ਫੁੱਲ ਆਫਰ ਦਿੱਤੀ ਵੀ ਜਿੰਨੇ ਪੈਸੇ ਜੇ ਉਹ ਸਬੂਤ ਦੇ ਦੇਵੇ, ਕਿਹੜੇ ਮੇਰੇ ਪੈਸੇ ਨੇ, ਕਿਹੜੇ ਕਿਹਨੇ ਦਿੱਤੇ ਨੇ, ਕਿਹੜੀ ਬੈਂਕ ਰਾਹੀਂ ਕਿਹੜੇ ਕੈਸ਼ ਦਿੱਤੇ ਨੇ, ਵੀ ਮੈਨੂੰ ਇੱਕ ਵਾਰੀ ਪ੍ਰੂਫ ਦੇ ਦਿਓ, ਮੈਂ 5 ਕਰੋੜ ਤੁਹਾਨੂੰ ਦੇਣ ਨੂੰ ਤਿਆਰ ਹਾਂ। ਜਿਹੜੇ 5 ਕਰੋੜ ਦੇ ਉਹਨਾਂ ਨੇ ਮੇਰੇ ਐਲੀਗੇਸ਼ਨ ਲਾਏ ਸੀ।
ਹਾਂ।
ਤੇ ਕਹਿੰਦਾ ਮੈਂ ਦੇ ਦੇਣਾ ਜੀ, ਡਾਕੂਮੈਂਟ ਸਾਰੇ ਤਿਆਰ ਨੇ, ਮੈਂ ਦੇ ਦੇਣਾ। ਮੈਂ ਕਿਹਾ ਤੁਸੀਂ ਮੈਨੂੰ ਜਾਂ ਤਾਂ ਮੈਂ ਇੱਥੋਂ ਸੈਂਡ ਕਰ ਦਿਓ, ਮੈਂ ਕਨਫਰਮ ਕਰਾ ਲਵਾਂ ਉਹਨਾਂ ਤੋਂ, ਕੁਲਾਰ ਸਾਹਿਬ ਤੋਂ, ਵੀ ਆਹ ਡਾਕੂਮੈਂਟ ਭੇਜਣੇ, ਇਹ ਦੱਸੋ ਇਹਦੇ ਬਾਰੇ ਕੀ ਆ, ਵੀ ਕਲੀਅਰ ਹੋ ਜਾਣ ਤਾਂ ਮੈਂ ਤੁਹਾਨੂੰ ਪੈਸੇ ਮੇਰੀ ਜ਼ਿੰਮੇਵਾਰੀ ਮੈਂ ਦਵਾਵਾਂਗਾ। ਕਹਿੰਦੇ ਠੀਕ ਆ। ਮੈਂ ਕਿਹਾ ਮੈਂ ਇੱਦਾਂ ਕਰੋ, ਕਹਿੰਦਾ ਵੀ ਪਰਸੋਂ ਨੂੰ ਮੈਂ ਤਾਂ ਫਿਰ ਉੱਥੇ ਹੋਣਾ ਨਹੀਂ। ਮੈਂ ਕਿਹਾ ਮੈਂ ਕੈਲਗਰੀ ਆ ਰਿਹਾ। ਕਹਿੰਦਾ ਮੈਂ ਕੈਲਗਰੀ ਪਰਸੋਂ ਚੱਲ ਜਾਣਾ, ਮੈਂ ਜਾਣਾ ਲੰਡਨ। ਮੈਂ ਕਿਹਾ ਵੀ ਤੁਸੀਂ ਲੰਡਨ ਜਾਣਾ ਤਾਂ ਮੇਰਾ ਸਾਲਾ ਇੱਥੇ ਰਹਿੰਦਾ ਕੈਲਗਰੀ, ਮੈਂ ਉਹਨਾਂ ਨੂੰ ਭੇਜਦਾ, ਉਹ ਤੁਹਾਨੂੰ ਹੁਣੇ ਮਿਲ ਲੈਂਦੇ ਆ, ਤੁਸੀਂ ਉਹਨਾਂ ਨੂੰ ਡਾਕੂਮੈਂਟ ਦੇ ਦਿਓ, ਬਈ ਹੈਂਡ ਹਾਰਡ ਕਾਪੀਆਂ ਦੇ ਦਿਓ, ਘੱਟੋ ਘੱਟ ਪਤਾ ਤਾਂ ਲੱਗੇ ਕੁਝ। ਤੇ ਕਹਿੰਦਾ ਵੀ ਠੀਕ ਆ। ਮੁੜ ਕੇ ਨਾ ਫੋਨ ਨਾ ਮੈਂ ਫੋਨ ਕਰੀ ਜਾਵਾਂ, 2-3 ਮੈਸੇਜ ਪਾਏ ਵੀ ਤੁਸੀਂ ਕਿੱਥੇ ਹੋ, ਮੈਂ ਆ ਰਿਹਾ, ਮੇਰਾ ਸਾਲਾ ਤੁਹਾਨੂੰ ਲੱਭਦਾ, ਉਹ ਕੰਮ ਛੱਡ ਕੇ ਬੈਠਾ ਆ, ਵੀ ਤੁਸੀਂ ਦੱਸੋ ਕਿੱਥੇ ਆਈਏ। ਕੋਈ ਸੈਂਟੀਮੀਟਰ ਨਹੀਂ, ਇਹਨੂੰ ਫੋਨ ਇੱਥੋਂ ਹੀ ਇਹਦੀ ਗੱਲ ਚੱਲਦੀ ਸੀ। ਇਹ ਇੰਡੀਆ ਸੀਗਾ, ਪਤਾ ਨਹੀਂ ਉਸ ਇਹਦੇ ਨਾਲ ਸੋਸ਼ਲ ਮੀਡੀਆ ਰਾਹੀਂ ਗੱਲ ਕਰਦਾ ਸੀ ਇਹਨੇ, ਕ੍ਰਾਈਮ ਉਹ ਉਹਦੇ ਰਾਹੀਂ ਕੀਤਾ ਇਹਨੇ ਸਾਰਾ ਸਿਸਟਮ ਜਿਹੜਾ ਖਰਾਬ ਕੀਤਾ।
ਇੰਟਰਨੈਟ ਵਾਲਾ ਨੰਬਰ ਸਾਈਬਰ ਕ੍ਰਾਈਮ ਕਰਕੇ ਇਹਨੇ ਉਹ ਕੰਮ ਕੀਤਾ ਹੋਇਆ ਸੀਗਾ।
ਤੇ ਕੋਈ ਬੰਦਾ ਨਹੀਂ ਉਹ, ਜਦੋਂ ਕਿ ਸਾਡੀ ਸੰਸਥਾ ਬਹੁਤ ਵੱਡੀ ਇੱਥੇ ਆਪਣੇ ਦਫ਼ਤਰ ਇੱਥੇ ਵੀ ਆ ਕੇ ਗਈ ਆ ਉਹ, ਉਹਨਾਂ ਦਾ ਇੱਥੇ ਮੇਅਰ ਬਣਿਆ ਉੱਥੇ ਲੰਡਨ ਦੇ ਵਿੱਚ, ਉਹ ਸਾਰੇ ਇੱਥੇ ਆ ਕੇ ਗਏ ਨੇ।
ਸੋ ਮੈਂ ਹਾਂ, ਉਹ ਜਿਹੜੀ ਇਹ ਰਾਮਗੜੀਆ ਕੌਂਸਲ ਦੇਖੋ ਤੁਸੀਂ, ਇਹਨਾਂ ਦਾ ਲੈਟਰ ਪੈਡ ਵੀ ਇਹਨੇ ਜਾਲੀ ਬਣਾਇਆ। ਉਹਨੂੰ ਲੈਟਰ ਪੈਡ ਆ ਤੁਹਾਡੇ ਸਾਹਮਣੇ ਆ, ਆਹ ਓਰੀਜਨਲ ਲੈਟਰ ਪੈਡ ਆ, ਆਹ ਦੇਖੋ, ਆ ਇੱਕ ਪਾਸੇ ਓਰੀਜਨਲ ਲੈਟਰ ਪੈਡ, ਇੱਕ ਪਾਸੇ ਡੁਪਲੀਕੇਟ ਲੈਟਰ ਪੈਡ।
ਕੁਲਾਰ ਸਾਹਿਬ, ਹੋਰ ਵੀ ਤੁਹਾਡੇ ਕੋਲ ਸੰਪਰਕ 'ਚ ਆ ਰਹੇ ਜਿਹੜੇ ਠੱਗੀ ਹੋਈ ਹੈ ਹੋਰ ਪਰਿਵਾਰ ਦੀ
ਉਹਦੇ ਵਿੱਚ
ਜਿਹੜੇ ਲੋਕਾਂ ਦਾ ਇਹ ਨਾਮ ਲੈ ਰਿਹਾ ਵਾ ਵਿੱਚ ਵੀਡੀਓ ਦੇ, ਤੁਸੀਂ ਉਹ ਜਾਣਦੇ ਹੋ ਜਿਨ੍ਹਾਂ ਦਾ ਇਹ ਨਾਮ ਲੈ ਰਿਹਾ ਕਿ ਰਾਮਗੜੀਆ ਬ੍ਰਦਰਹੁੱਡ ਮਹਾਸਭਾ ਦੇ ਕੋਲ ਮੈਂ ਦਰਖਾਸਤ ਲਾਈ ਆ, ਤੇ ਤੁਸੀਂ ਉਹ ਵੀਡੀਓ ਪੂਰੀ ਸੁਣ ਲਓ ਕਿ ਕਿਹੜੇ ਲੋਕ ਇਹਦੇ ਵਿੱਚ ਇਨਵੋਲਵ ਨੇ। ਔਰ ਸਿਰਸੇ ਵਾਲੇ ਜਿਹੜੇ 1 ਕਰੋੜ ਦਾ ਕਾਂਡ ਔਰ ਜਿਹੜਾ ਬਲਾਤਕਾਰੀ ਜਿਹੜਾ ਇਹ ਰੇਪਿਸਟ ਆ, ਉਸ ਕਾਂਡ ਦੇ ਵਿੱਚ ਆਲਰੇਡੀ ਇਹਦੇ ਤੇ ਇਹ ਹੈਬਿਚੁਅਲ ਕ੍ਰਿਮੀਨਲ ਆਦਮੀ ਆ, ਜਿਹੜਾ ਕਿ ਸਾਡੇ ਸਮਾਜ ਦੇ ਵਿੱਚ ਇਹ ਗਲਤ ਅਨਸਰ ਜਿਹੜਾ ਵਾ ਨਾ, ਇਹ ਵਲਗਰ ਲੈਂਗੁਏਜ ਯੂਜ਼ ਕਰ ਰਿਹਾ ਵਾ ਸਿਰਫ ਡੀਫੇਮ ਕਰਨ ਵਾਸਤੇ। ਭਾਵੇਂ ਕਿ ਇਹਦੇ ਪਿੱਛੇ ਤਾਕਤਾਂ ਨੇ, ਪਰ ਇਹ ਵਿਅਕਤੀ ਬਹੁਤ ਗਲਤ ਆ। ਦੇਖੋ ਜਿਨ੍ਹਾਂ ਦੀਆਂ ਹਾਂ, ਇਹਨੂੰ ਤਾਂ ਮਤਲਬ ਸਾਡੀ ਰਾਮਗੜੀਆ ਫਾਊਂਡੇਸ਼ਨ ਦੇ ਵਿੱਚੋਂ ਵੀ ਬਾਹਰ ਕੱਢ ਦਿੱਤਾ ਸੀਗਾ।
ਬਰਾਦਰੀ ਚੋਂ ਕੱਢਤਾ ਸੀ ਉਸਨੂੰ। ਬਰਾਦਰੀ ਚੋਂ
ਇਹਨੂੰ ਕੱਢ ਦਿੱਤਾ ਗਿਆ ਸੀਗਾ ਕਿ ਜੋ ਇਹਨੇ ਇੱਕ ਪਰਿਵਾਰ ਦੇ ਨਾਲ ਘਿਨਾਉਣੀ ਹਰਕਤ ਕੀਤੀ ਆ, ਉਹ ਵੀ ਫੇਸਬੁੱਕ ਦੇ ਉੱਤੇ ਆ, ਤੁਸੀਂ ਦੇਖ ਸਕਦੇ ਹੋ ਸਾਰੇ ਦੋਸਤ। ਉਹ ਇਹਨੇ ਵੀਡੀਓ ਪਾਈਆਂ, ਉਹ ਪਰਿਵਾਰ ਦੇ ਨਾਲ ਦੋ ਪਰਿਵਾਰ ਉਜਾੜਤੇ ਇਹਨੇ, ਇਸ ਵਿਅਕਤੀ ਨੇ ਬਲੈਕਮੇਲਿੰਗ ਕਰਕੇ।
ਬਲੈਕਮੇਲਿੰਗ, ਉੱਥੇ ਵੀ ਬਲੈਕਮੇਲਿੰਗ।
ਕਾਰੋਬਾਰ ਕੀ ਕਰਦਾ ਜੀ ਇਹ?
ਇਹਦਾ ਕੰਮ ਸਿਰਫ ਬਲੈਕਮੇਲ ਕਰਨਾ। ਆਪਣੇ ਆਪ ਨੂੰ ਪੱਤਰਕਾਰ ਕਹਿੰਦਾ ਵਾ, ਆਪਣੇ ਆਪ ਨੂੰ ਪੱਤਰਕਾਰ ਕਹਿੰਦਾ ਵਾ ਔਰ ਕਹਿੰਦਾ ਮੈਂ ਪਤਾ ਨਹੀਂ ਰਾਮਗੜੀਆ ਪਰਿਵਾਰ ਦਾ ਮੁਖੀ ਆ, ਪੰਜਾਬ ਦਾ ਨਹੀਂ ਦੇਸ਼ ਦਾ, ਦੇਸ਼ ਦਾ ਵੀ ਨਹੀਂ ਦੁਨੀਆ ਦਾ ਮੈਂ ਮੁਖੀ ਆ ਪਰ ਰਾਮਗੜੀਆ। ਪਰ ਇਹਨੂੰ ਅੱਜ ਕੱਲ੍ਹ ਪਰਿਵਾਰਾਂ ਵਾਲੇ ਇਹਨੂੰ ਮੂੰਹ ਨਹੀਂ ਲਾਉਂਦੇ ਹੈਗੇ। ਜੋ ਹਾਲਤ ਆ, ਮੈਂ ਤੁਹਾਨੂੰ ਕਲੀਅਰ ਕੱਟ ਦੱਸਤਾ ਕਿ ਜਿਹੜਾ ਫਿਰੌਤੀਆਂ ਮੰਗ ਰਿਹਾ ਵਾ ਔਰ ਜੋ ਕੁਛ ਇਹ ਕਰ ਰਿਹਾ ਵਾ, ਇਹਨੂੰ ਜ਼ਰੂਰ ਇਹਦੀ ਸਜ਼ਾ ਮਿਲੇਗੀ। ਮੈਂ ਤਾਂ ਬਸ ਇੱਕੋ ਹੀ ਰਿਕੁਐਸਟ ਕਰਦਾ ਵਾ ਪੁਲਿਸ ਤੋਂ ਵੀ ਸਭ ਤੋਂ ਪਹਿਲਾਂ ਕੁਲਦੀਪ ਸਿੰਘ ਬਿਰਦੀ ਨਾਮ ਦਾ ਵਿਅਕਤੀ ਜ਼ਰੂਰ ਨਿਕਲਣਾ ਚਾਹੀਦਾ ਵਾ। ਉਹ ਇੱਕ ਬੋਗਸ ਵਿਅਕਤੀ ਹਰ ਜਗ੍ਹਾ ਮੇਰੀ ਪੋਸਟ ਪਾ ਕੇ ਇਹ ਉਹਨਾਂ ਨਾਲ ਫਿਰ ਫੋਨ ਤੇ ਗੱਲ ਕਰਦਾ ਵਾ, ਫਿਰ ਉਹਨਾਂ ਨੂੰ ਕਹਿੰਦਾ ਵਾ ਤੁਸੀਂ ਇਹਦੇ ਬਾਰੇ ਗੱਲ ਕਰੋ, ਫਿਰ ਉਹ ਪੋਸਟ ਨੂੰ ਇਹ ਪਾਉਂਦਾ ਵਾ। ਸੋ ਮੈਂ ਇਹ ਗੱਲ ਕਰਦਾ ਕਿ ਇਹ ਸਮਾਜ ਦੇ ਲਈ ਇੱਕ ਬਹੁਤ ਵੱਡਾ ਸਰਾਪ ਆ ਇਹੋ ਜਿਹੇ ਵਿਅਕਤੀਆਂ ਦਾ ਹੋਣਾ, ਜਿਹੜੇ ਸਾਡੇ ਸਮਾਜ ਦੇ ਵਿੱਚ ਸਾਡੇ ਸਮਾਜ ਦੇ ਵਿਅਕਤੀਆਂ ਨੂੰ ਬਦਨਾਮ ਕਰਨ ਤੇ ਲੱਗੇ ਹੋਏ ਆ। ਸੋ ਮੇਰੀ ਇੱਕੋ ਹੀ ਪੁਲਿਸ ਨੂੰ ਬੇਨਤੀ ਆ ਕਿ ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ। Thank you very much.
Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.